Welcome back to my channel Bains Car Bazaar. ਬਹੁਤ ਹੀ ਵਧੀਆ ਅੱਜ ਤੁਹਾਨੂੰ ਆਪਾਂ car ਦਿਖਾਵਾਂਗੇ। ਮਰੂਤੀ ਦੀ a star car ਆਪਣੇ ਕੋਲ ਆਈ ਆ, ਬਹੁਤ ਸੋਹਣੀ car ਆ। ਦੋ ਹਜ਼ਾਰ ਦਸ ਮਾਡਲ ਆ, ਗਿਆਰਾਂ ਦੀ car ਰਜਿਸਟਰਡ ਆ। ਅ, ਪੂਰੀ ਇੱਕ ਵਾਰੀ ਸਾਈਡ ਤੋਂ ਚਾਰੇ ਟਾਇਰ car ਦੇ ਅਪੋਲੋ ਦੇ ਬ੍ਰੈਂਡ ਨਿਊ car ਦੇ ਲੱਗੇ ਹੋਏ ਆ। V X I top model ਆ ਜਾਂਦਾ car ਦਾ, ਚਾਰੇ ਵਿੰਡੋ ਪਾਵਰ ਆ ਜਾਂਦੀ ਆ, ਪਾਵਰ ਸਟੀਅਰਿੰਗ ਆ ਜਾਂਦਾ ਆ। ਬਹੁਤ ਸੋਹਣਾ ਪੰਜਾਬ ਦਾ ਨੰਬਰ ਆ car ਦਾ, ਪੀ ਬੀ ਦਸ ਲੁਧਿਆਣਾ ਦਾ। ਨਾਨ ਐਕਸੀਡੈਂਟ car ਹੋਊਗੀ, ਓਰੀਜਨਲ car ਆ, ਕੋਈ ਵੀ ਪੀਸ car ਦਾ ਚੇਂਜ ਨਹੀਂ ਹੋਊਗਾ। ਥੋੜੀ ਵਾਲੀ ਟੱਚਿੰਗ ਜ਼ਰੂਰ ਹੈਗੀ ਆ। ਅੰਦਰੋਂ ਇੰਟੀਰੀਅਰ ਤੁਹਾਨੂੰ ਦਿਖਾਉਂਦੇ ਆ car ਦਾ। ਜਿਹਨੇ car ਮਰੂਤੀ ਦੀ ਆਲਟੋ ਲੈਣੀ ਆ, ਆਲਟੋ ਕੇ ਦਸ ਲੈਣੀ ਆ, ਉਹਦੇ ਨਾਲੋਂ ਇਹ ਬੈਸਟ car ਹੁੰਦੀ ਆ। ਓਰੀਜਨਲ ਮਿਊਜ਼ਿਕ ਸਿਸਟਮ ਲੱਗਾ ਆ। ਅੰਦਰੋਂ ਤੁਸੀਂ car ਦਾ ਇੰਟੀਰੀਅਰ ਦੇਖ ਸਕਦੇ ਆ, ਡੈਸ਼ਬੋਰਡ ਅੰਦਰੋਂ car ਦਾ ਕਿੰਨਾ ਸੋਹਣਾ ਲੱਗਾ ਹੋਇਆ ਆ। ਕੇ ਦਸ ਨਾਲੋਂ ਵਧੀਆ ਇਹਦਾ ਡੈਸ਼ਬੋਰਡ ਹੁੰਦਾ car ਦਾ। ਸੀਟ ਕਵਰ ਦੇਖੋ, ਸੋਹਣੇ ਸੀਟ ਕਵਰ ਪਏ ਹੋਏ ਆ car ਦੇ। ਬੈਠਣੇ ਨੂੰ ਬੜੀ ਕੰਫਰਟੇਬਲ car ਆ। ਤੁਹਾਨੂੰ ਕੇ ਦਸ ਨਾਲੋਂ ਹੋਰ ਤੁਸੀਂ ਲਾਉਣਾ ਪੈਸੇ, ਇਹ a star car ਲੈ ਸਕਦੇ ਆ। ਬਹੁਤ ਸੋਹਣੀ ਚਲਾਉਣ ਨੂੰ ਬਹੁਤ ਸੋਹਣੀ car ਆ ਇਹ। car ਦਾ ਤੁਹਾਨੂੰ ਇੰਜਣ ਵੀ ਦਿਖਾਉਂਦੇ ਆ। car ਦਾ ਇੰਜਣ ਦੇਖ ਸਕਦੇ ਆ, ਨੌ ਸੌ ਅਠਾਨਵੇਂ ਸੀਸੀ ਤਿੰਨ ਸਿਲੰਡਰ car ਦਾ, ਪਾਵਰਫੁਲ ਇਹਦਾ ਇੰਜਣ ਆ ਜਾਂਦਾ car ਦਾ। ਕੋਈ ਲੀਕੇਜ ਵਗੈਰਾ ਕੋਈ ਨਹੀਂ ਹੈਗੀ car ਸਾਰੀ। ਐਪਰਲ ਵਗੈਰਾ ਸਾਰੇ ਸਾਫ਼ ਪਏ ਆ। ਬੋਨਟ car ਦਾ ਸੀਲਡ ਪਿਆ ਆ, ਕੰਪਨੀ ਦੇ ਸਟਿੱਕਰ ਉੱਦਾਂ ਹੀ ਲੱਗੇ ਹੋਏ ਆ। ਬਹੁਤ ਸੋਹਣੀ car ਦੀ ਇਹਦੀ ਮਾਈਲੇਜ ਵਧੀਆ, ਵੀਹ ਬਾਈ ਵਧੀਆ car ਮਾਈਲੇਜ ਦਿੰਦੀ ਆ ਔਨ ਹਾਈਵੇ car. ਬਹੁਤ ਸੋਹਣੀ ਫੈਮਿਲੀ car ਆ, ਵਧੀਆ car ਦੀ ਮਾਈਲੇਜ ਆ, ਚਲਾਉਣੇ ਨੂੰ ਬਹੁਤ ਸੋਹਣੀ car ਆ, ਰੋਡ ਗ੍ਰਿਪ ਬਹੁਤ ਸੋਹਣੀ car ਆ। ਜੇ ਤੁਸੀਂ ਆਲਟੋ ਤੇ ਡੇਢ ਲੱਖ ਸੱਠ ਕੁ ਹਜ਼ਾਰ ਰੁਪਈਆ ਕਿਸੇ ਆਲਟੋ ਲਈ ਸੋਚ ਰਹੇ ਆ, ਕੇ ਦਸ ਸੋਚ ਰਹੇ ਆ, ਮੇਰੇ ਆਈਡੀਆ ਨਾਲ ਤੁਹਾਨੂੰ ਅੱਗੇ ਆਲਟੋ ਇਹ ਤਾਂ ਏ ਸਟਾਰ ਤੁਹਾਨੂੰ ਮਿਲਦੀ ਆ, ਇਹ ਬੈਸਟ car ਆ ਆਲਟੋ ਕੇ ਦਸ ਨਾਲੋਂ ਵੀ ਅੰਦਰੋਂ, ਕਿਉਂਕਿ ਅੰਦਰੋਂ ਬਹੁਤ ਸੋਹਣੀ ਆ car ਇਹ। ਇਹਦੀ ਮਾਈਲੇਜ ਵੀ ਵੱਧ ਆ car ਦੀ। car ਦਾ ਜਿਹੜਾ ਇਹਦਾ ਪ੍ਰਾਈਸ ਆ ਇਹਦਾ, ਤਾਂ car ਤੁਹਾਨੂੰ ਦੇ ਦੇਵਾਂਗੇ ਇੱਕ ਲੱਖ ਸੱਠ ਹਜ਼ਾਰ ਦੀ। ਦੋ ਹਜ਼ਾਰ ਦਸ ਮਾਡਲ, ਗਿਆਰਾਂ ਦੀ ਰਜਿਸਟਰਡ ਆ, ਫਾਸਟ ਓਨਰ ਆ car, ਸਾਰੀ ਓਰੀਜਨਲ ਪਈ ਆ car, ਨਾਨ ਐਕਸੀਡੈਂਟ। ਆਪਣੇ ਕੋਲ ਓਰੀਜਨਲ ਕਾਰਾਂ ਹੁੰਦੀਆਂ। ਪੰਜਾਬ ਨੰਬਰ ਜਿੰਨੀਆਂ ਕਾਰਾਂ ਖੜੀਆਂ, ਸਾਰੀਆਂ ਪੰਜਾਬ ਨੰਬਰ ਕਾਰਾਂ ਖੜੀਆਂ ਦੇਖ ਸਕਦੇ ਆ। ਹੋਰ ਵੀ ਇੱਧਰ ਸਟਾਕ ਵਿੱਚ ਕਾਰਾਂ ਖੜੀਆਂ ਆ, ਕਿਸੇ ਦੀ ਵੀਡੀਓ ਬਣ ਗਈਆਂ, ਕਿਸੇ ਦੀ ਬਣਨੀਆਂ ਆ, ਕਿਸੇ ਦੀ ਆਪਾਂ ਪਾਤੀਆਂ ਆ। ਜਿਹੜੀਆਂ ਤੁਹਾਨੂੰ ਵੀਡੀਓ ਵਿੱਚ ਦਿਖ ਰਹੀਆਂ ਕਾਰਾਂ, ਤੁਸੀਂ ਇਕੱਲੀ ਇਕੱਲੀ ਕਲਿੱਕ ਕਰਕੇ YouTube ਤੇ ਉੱਤੇ ਵੀਡੀਓ ਮੇਰੀਆਂ ਬਣੀਆਂ ਹੋਈਆਂ, ਜਾ ਕੇ ਤੁਸੀਂ ਕਲਿੱਕ ਕਰਕੇ ਵੀਡੀਓ ਦੇਖ ਵੀ ਸਕਦੇ ਆ। ਇੱਧਰ ਆ ਦੇਖ ਸਕਦੇ ਆ, ਫੋਰ ਪਾਵਰ ਸਟੀਅਰਿੰਗ ਆ ਜਾਂਦਾ car ਦਾ, ਚਾਰੇ ਵਿੰਡੋ ਇਹਦੇ ਪਾਵਰ ਆ ਜਾਂਦੇ ਆ।
ਮਰੂਤੀ ਵਾਲਿਆਂ ਦੀ ਬਹੁਤ ਸੋਹਣੀ ਇਹ car ਆ ਜਾਂਦੀ, a star car. ਇਹ ਫਰੰਟ ਤੋਂ ਦੇ ਬਹੁਤ ਸੋਹਣੀ ਲੁੱਕ ਆ car ਦੀ, ਚਲਾਉਣੇ ਨੂੰ ਜੱਜਮੈਂਟ car ਬਹੁਤ ਵਧੀਆ ਇਹ car ਆ। ਮੈਂ ਤੁਹਾਨੂੰ ਇਹ ਸੁਜੈਸਟ ਕਰੂੰਗਾ ਵੀ ਜੇ ਤੁਸੀਂ ਡੇਢ ਕੁ ਲੱਖ ਤੁਹਾਡਾ ਬਜਟ ਆ, ਤੁਸੀਂ ਕੇ ਟੈਨ ਨਾਲੋਂ ਆਹ car ਤੁਸੀਂ ਲੈ ਸਕਦੇ ਆ। ਬਹੁਤ ਬੈਸਟ car ਆ। ਬੈਕ ਸਾਈਡ ਤੁਸੀਂ ਦੇਖ ਸਕਦੇ, ਦੇਖੋ ਬੈਠ ਬੈਠਣੇ ਨੂੰ ਇਹਦੀ ਉੱਪਰੋਂ ਉਹਨਾਂ ਨੇ ਹਾਈਟ ਉੱਪਰ ਨੂੰ ਆ ਇਹਦੀ, ਬੈਠਣ ਨੂੰ ਵੀ ਬਹੁਤ ਵਧੀਆ ਕੰਫਰਟੇਬਲ car ਆ। ਹਜੇ ਆਲਟੋ 'ਚ ਤੁਸੀਂ ਬੈਠੋਗੇ, ਕੇ ਟੈਨ 'ਚ ਵੀ ਬੈਠੋਗੇ, ਉਹ ਤੁਹਾਨੂੰ ਘੁੱਟਵੀਂ ਅੰਦਰ ਮਹਿਸੂਸ ਹੋਣੀ ਆ। ਪਿੱਛੇ ਇਕੱਲੀ ਇਕੱਲੀ ਡੋਰ ਨਾਲ ਇੱਧਰ ਪਾਵਰ ਵਿੰਡੋ ਆ ਜਾਂਦੀ ਆਪਾਂ ਨੂੰ। ਸਾਰੀ ਕੰਪਨੀਆਂ ਕੋਈ ਡੋਰ ਚੇਂਜ ਨਹੀਂ ਹੋਊਗੀ, ਸਾਰੀ ਪਿੱਲਰ ਵਗੈਰਾ ਸਾਰੇ car ਦੇ ਓਰੀਜਨਲ ਆ car ਦੇ। ਪਿੱਛੇ ਡਿੱਗੀ ਵੀ ਰੱਖਣ ਨੂੰ ਬਹੁਤ ਵਧੀਆ ਸਪੇਸ ਆ ਇਹਦੀ car ਦੀ। ਹੋਰ ਆਪਣੇ ਚਲਦੀ ਚਲਦੀ ਵੀਡੀਓ ਲਾਈਕ ਵੀ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਕਿਸੇ ਨੇ car ਲੈਣੀ ਆ ਉਹਦੇ ਤੱਕ ਇਹ ਵੀਡੀਓ ਪਹੁੰਚ ਸਕੇ। ਹੋਰ ਇਦਾਂ ਦੀਆਂ ਕਾਰਾਂ ਦੀਆਂ ਨਵੀਂ ਨਵੀਆਂ ਆਪਣੇ ਕੋਲ ਵਧੀਆ ਕਾਰਾਂ ਆਉਂਦੀ ਰਹਿੰਦੀਆਂ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਇਹ ਸਬਸਕ੍ਰਾਈਬ ਕਰਕੇ ਰੱਖਿਓ ਕਿ ਨਵੀਂ ਨਵੀਆਂ ਵਧੀਆ ਵਧੀਆ ਕਾਰਾਂ ਆਪਾਂ ਨੌਲੇਜ ਵਾਲੀ ਵੀਡੀਓ ਪਾਉਂਦੇ ਰਹਿੰਦੇ ਹਾਂ। Thanks watch to my channel Bains car Bazaar.